ਅੱਛਾ,
ਬਣਾ ਦੇ ਵੀਡੀਓ ਘੈਂਟ ਜੀ।
ਲੈ ਮੌੜ ਮੰਡੀ ਦਿਖਾਉਣੇ ਆ ਤੁਹਾਨੂੰ ਦੋਸਤੋ ਇੱਕ ਹੋਰ ਜ਼ਬਰਦਸਤ ਝੋਟੀ। ਕੱਦ ਕਾਠ ਦੇਖ ਲਿਓ, ਹਵਾਨਾ ਦੇਖ ਲਿਓ, ਪੂਰੀ ਡਬਲ ਹੈ। ਜੋ ਤੁਰੂਗੀ ਕਰ ਲਿਓ ਜੱਜਮੈਂਟ ਸਾਰੀ। ਐ ਸੋਚ ਲਓ ਵੀ ਦੋਸਤੋ ਤੁਰਦੀ ਮਸਾਂ ਝੋਟੀ ਐਡਾ ਹਵਾਨਾ ਲੈ ਕੇ। ਬਾਕੀ ਖੜੀ ਦਾ ਹਵਾਨਾ ਦੇਖ ਲਓ ਦੋਸਤੋ। ਬਾਕੀ ਜਿਹੜੀ ਥਣਾਂ ਦੀ ਦੂਰੀ ਹੈ ਪਿਛਲੇ ਥਣਾਂ ਦੀ ਬਾ ਕਮਾਲ ਹੈ, ਦੂਰੀ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਇੱਕ ਗਿੱਠ ਤੋਂ ਜ਼ਿਆਦਾ ਦੂਰੀ ਹੈ। ਤੇ ਬਾਕੀ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰਾ ਡਬਲ ਆ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਆ ਬਾਈ?
ਮਨਦੀਪ ਸਿੰਘ ਜੀ।
ਵਪਾਰ ਦਾ ਹੀ ਕੰਮ ਆ ਜਾਂ ਲੋਕਲ ਲੈ ਕੇ?
ਨਹੀਂ ਜੀ ਨਹੀਂ, ਘਰ ਦੀ ਮੱਝ।
ਅੱਛਾ, ਕਿੰਨਵੇਂ ਸੂਏ ਸੂਈ ਆ ਬਾਈ?
ਤੀਜੇ ਸੂਏ ਜੀ।
ਕਿੰਨੇ ਕੁ ਦਿਨ ਹੋ ਗਏ?
ਅੱਜ ਚੌਥਾ ਦਿਨ ਆ ਜੀ।
ਕਿੰਨਾ ਕੁ ਬੋਲੀ ਤਿਆਰ ਆ ਹੁਣ?
ਇਹਦੇ ਥੱਲੇ 15 ਕੁ ਲੀਟਰ ਦੁੱਧ ਤਿਆਰ ਆ ਜੀ।
ਅੱਛਾ, ਪੀਕ ਲੈਵਲ ਤੇ ਕਿੰਨਾ ਕਰ ਦਿੰਦੀ ਆ ਬਾਈ?
ਪਿਛਲੇ ਸੂਏ ਦੂਜੇ ਵਾਰੀ 18 ਦਿੱਤਾ ਸੀਗਾ।
ਅੱਛਾ, 20 ਬੂ ਦੇ ਨੇੜ ਕਰ ਦੂਗੀ।
ਹਾਂ, ਐਤਕੀ 19 20 ਦੇਊਗੀ।
ਰੇਟ ਬਾਈ ਕਿੰਨਾ ਕਰਦੇ ਆ ਇਹਦਾ?
ਰੇਟ 1.70 ਡਿਮਾਂਡ ਆ ਜੀ।
ਫਿਕਸ ਰੇਟ ਦੱਸ ਦੇ ਬਾਈ ਜਿੰਨੇ ਛੱਡਣੀ ਆ।
1.40 ਜੀ।
140 ਦੀ। ਨੰਬਰ ਬੋਲ ਦਿਓ ਬਾਈ।
98788 52222, 9878852222।
ਇੱਕ ਵਾਰੀ ਫੇਰ ਬੋਲੋ। ਹਾਂਜੀ ਬਾਈ, ਪਿੰਡ ਕਿਹੜਾ ਆਪਣਾ?
ਬੰਗੀ ਰੁਲਦੂ, ਤਲਵੰਡੀ ਸਾਬੋ ਕੋਲ, ਬਠਿੰਡਾ ਜ਼ਿਲ੍ਹਾ।
ਕਿੱਥੇ ਜੇ ਰਹਿ ਜਾਂਦਾ ਇਹ? ਬਠਿੰਡੇ ਜ਼ਿਲ੍ਹੇ 'ਚ। ਤਲਵੰਡੀ ਸਾਬੋ ਤੋਂ ਕਿੰਨੀ ਕੁ ਦੂਰ ਪੈ ਜਾਂਦਾ ਬਾਈ?
ਤਲਵੰਡੀ ਸਾਬੋ ਤੋਂ 12 ਕਿਲੋਮੀਟਰ ਦੂਰ ਆ।
ਦੋਸਤੋ ਜਿਹਨੂੰ ਝੋਟੀ ਪਸੰਦ ਆਊਗੀ ਨੇੜੇ ਜਾ ਕੇ ਤਸੱਲੀ ਕਰਕੇ ਲੈ ਲਿਓ। ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ, ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਪੂਰੀ ਡਬਲ ਝੋਟੀ ਆ। ਤੇ ਇੱਧਰ ਤੋਂ ਥਣ ਥੁਣ ਦੇਖ ਸਕਦੇ ਹੋ ਝੋਟੀ ਦੇ। ਤੇ ਨੰਬਰ ਦੋਸਤੋ ਬਾਈ ਹੋਰਾਂ ਦਾ ਵੀਡੀਓ ਦੇ ਵਿੱਚ ਹੀ ਲਾ ਦੂੰਗਾ ਮੈਂ, ਜਿਹਨੂੰ ਪਸੰਦ ਆਊਗੀ ਝੋਟੀ ਨੇੜੇ ਜਾ ਕੇ ਐਡਰੈਸ ਬਾਈ ਨੇ ਦੱਸਤਾ, ਤਸੱਲੀ ਕਰਕੇ ਖਰੀਦ ਲਿਓ। ਪੂਰੀ ਡਬਲ ਝੋਟੀ ਆ ਦੋਸਤੋ। ਤੇ ਬਾਕੀ ਅੱਗੇ ਚੱਲ ਕੇ ਹੋਰ ਦਿਖਾਵਾਂਗੇ ਤੁਹਾਨੂੰ ਮੌੜ ਮੰਡੀ ਦੀਆਂ ਟੌਪ ਟੌਪ ਦੀਆਂ ਝੋਟੀਆਂ। ਚੱਲ ਬਾਈ ਜੋੜਾ ਦਿਖਾਉਂਦੇ ਆ ਦੋਸਤੋ ਤੁਹਾਨੂੰ ਮੌੜ ਮੰਡੀ ਦੇ ਪੂਰੇ ਡਬਲ ਹਵਾਨੇ ਦੀਆਂ ਨੇ। ਇਧਰੋਂ ਦੇਖ ਸਕਦੇ ਹੋ ਤੇ ਆਹ ਝੋਟੀ ਦਾ ਹਵਾਨਾ ਦੇਖ ਸਕਦੇ ਹੋ ਦੋਸਤੋ। ਬਾ ਕਮਾਲ ਆ ਬਾਈ। ਕੱਦ ਕਾਠ ਦੇਖ ਸਕਦੇ ਹੋ ਦੋਸਤੋ, ਪੁੱਠੇ ਦੀ ਚੜਾਈ ਦੇਖ ਸਕਦੇ ਹੋ, ਥਣ ਹਵਾਨਾ ਦੇਖ ਲਓ ਝੋਟੀ ਦਾ, ਪੂਰਾ ਜ਼ਬਰਦਸਤ ਆ।
ਉਰੇ ਲਿਆ ਮੈਨੂੰ ਉਰੇ।
ਉੱਪਰ ਤੋਂ ਲਾ ਕੇ ਬਾਕੀ ਦੂਸਰੀ ਝੋਟੀ ਦਿਖਾਉਣਾ ਮੈਂ ਇੱਕ ਵਾਰੀ ਫਿਰ। ਤੇ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਨੇ ਦੋਸਤੋ, ਬਰੀਕ ਚਮੜੀ ਦੀ ਮੈਂ ਹੈ। ਤੇ ਆਹ 2 ਨੰਬਰ ਵਾਲੀ ਝੋਟੀ ਦੇਖ ਲਓ, ਥਣ ਹਵਾਨਾ ਇਹਦਾ ਵੀ ਦੇਖ ਲਓ, ਪੂਰੇ ਡਬਲ ਹਵਾਨੇ ਦੀ ਹੈ। ਤੇ ਥਣ ਥੁਣ ਦੇਖ ਸਕਦੇ ਹੋ ਦੋਸਤੋ, ਪੂਰਾ ਕੰਮ ਦਾ ਥਣ ਲੱਗਿਆ ਝੋਟੀ ਦੇ ਤੇ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ। ਤੇ ਬਾਕੀ ਇੱਥੇ ਤੋਂ ਕਰਦੇ ਹਾਂ ਡਿਟੇਲ ਸ਼ੁਰੂ ਆਪਾਂ। ਬਾਈ ਜੀ ਨਾਮ ਦੱਸੋ ਕੀ ਆ?
ਕੁਲਵੰਤ ਆ ਜੀ, ਠਿੱਕਰੀ ਵਾਲਾ ਜੀ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ,
ਇਹ ਝੋਟੀ ਦੀ ਡਿਟੇਲ ਕੀ ਆ? ਕਿੰਨਵੇਂ ਸੂਏ ਸੂਈ ਆ ਬਾਈ?
ਇਹ ਚੌਥੇ ਸੂਈ ਆ ਜੀ।
ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ 4 ਦਿਨ ਹੋ ਗਏ।
ਬੋਲੀ ਕਿੰਨੀ ਕੁ ਤਿਆਰ ਆ ਬਾਈ ਹੁਣ?
ਬੌਲੀ ਜੀ ਹੂ 12 ਕਿਲੋ ਬੌਲੀ ਤਿਆਰ ਜੀ, ਆਰਾਮ ਨਾਲ ਕੱਢੂ ਜੀ।
15-16 ਕੱਢ ਦੂਗੀ? ਬਾਈ ਜੀ ਰੇਟ ਕੀ ਆ ਇਹਦਾ?
ਰੇਟ ਜੀ ਇਹਦਾ ਲੱਖ ਰੁਪਈਆ ਗਾ।
ਫਿਕਸ ਰੇਟ ਦੱਸ ਦਿਓ ਬਾਈ, ਕਿੰਨੇ ਦੀ ਛੱਡ ਦੋਗੇ ਜਮੀ?
90 ਹੀ ਦੇ ਦਾਂਗੇ ਜੀ ਇਹ।
85 85 ਦੀ ਹੋ ਜੂਗੀ?
ਦੇ ਦਾਂਗੇ ਜੀ।
ਨੰਬਰ ਬੋਲ ਦਿਓ ਬਾਈ,
73474 ਜੀ 82149।
ਇੱਕ ਵਾਰੀ ਫੇਰ ਬੋਲ ਦਿਓ ਬਾਈ।
73474 82149 ਜੀ।
ਦੋਸਤੋ, ਇੱਕ ਵਾਰੀ ਝੋਟੀ ਦਿਖਾ ਦੇਣਾ। ਮੂੰਹ ਮੱਥਾ ਸਿੰਗ ਜ਼ਰੂਰ ਟੁੱਟਿਆ ਹੋਇਆ ਇੱਕ, ਪਰ ਥੱਲੋਂ ਹਵਾਨੇ ਦੀ ਦੋਸਤੋ ਪੂਰੀ ਜ਼ਬਰਦਸਤ ਹੈ। ਅਗਲੇ ਥਣ ਤੋਂ ਅੱਗੇ ਹਵਾਨਾ ਦੇਖ ਸਕਦੇ ਹੋ ਤੇ ਇਧਰੋਂ ਬੈਕ ਤੋਂ ਦਿਖਾ ਦੇਣਾ ਮੈਂ ਥਣ ਥੁਣ ਤੇ ਹਵਾਨਾ ਹਵੂਨਾ ਝੋਟੀ ਦਾ ਪੂਰਾ ਡਬਲ ਆ ਦੋਸਤੋ। ਤੇ ਬਾਕੀ ਰੇਟ ਵੀ ਬਾਈ ਨੇ ਜੈਨੂਅਨ ਰੇਟ ਹੀ ਕਰਿਆ ਤੇ ਨੰਬਰ ਦੋਸਤੋ ਵੀਡੀਓ 'ਚ ਹੀ ਚੱਲੂਗਾ ਬਾਈ ਦਾ, ਜਿਹਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਓ। ਹੁਣ ਆਪਾਂ 2 ਨੰਬਰ ਵਾਲੀ ਝੋਟੀ ਦੀ ਡਿਟੇਲ ਪੁੱਛਦੇ ਹਾਂ ਇੱਕ ਵਾਰੀ। ਥਣ ਹਵਾਨਾ ਇਹਦਾ ਦਿਖਾ ਦੇਣਾ ਤੁਹਾਨੂੰ ਮੈਂ ਤੇ ਬਾਕੀ ਇਹਦੇ ਬਾਰੇ ਪੁੱਛਦੇ ਹਾਂ ਬਾਈ ਨੂੰ। ਬਾਈ, ਇਹ ਕਿੰਨਵੇਂ ਸੂਏ ਆ?
ਇਹ ਜੀ ਤੀਜੇ ਆ ਗਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਜੀ ਪੰਜਵਾਂ ਦਿਨ ਆ ਜੀ ਇਹਨੂੰ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ ਬਾਈ?
ਇਹ ਥੱਲੇ ਜੀ 15 ਕਿਲੋ ਹੈਗੀ ਆ ਜੀ।
ਇਹ ਕਿੰਨਾ ਕੁ ਕਰ ਦੂਗੀ?
ਇਹ ਦੇ ਦੂ 17-18 ਕਿਲੋ ਜੀ।
ਅੱਛਾ ਬਾਈ, ਰੇਟ ਇਹਦਾ ਕਿੰਨਾ?
ਇਹਦਾ 1.10 ਆ ਜੀ।
ਕਿੰਨੇ ਦੇ? 90 ਰੁਪਏ ਦੀ ਹੋ ਜੂ ਮੌਕੇ ਤੇ?
ਨਹੀਂ, ਲੱਖ ਦੀ ਦੇ ਦਾਂਗੇ ਜੀ।
ਪੂਰੇ ਲੱਖ ਦੀ।
ਹਾਂਜੀ।
ਇਹ ਤੁਹਾਡੇ ਨੰਬਰ ਦੀ ਆ ਝੋਟੀ ਵੀ?
ਹਾਂ ਜੀ, ਹਾਂ ਜੀ, ਦੋਨੇ ਆਪਣੀਆਂ ਨੇ ਜੀ।
ਕਿਹੜਾ ਪਿੰਡ ਆ ਬਾਈ?
ਠਿੱਕਰੀ ਵਾਲਾ ਜੀ, ਬਰਨਾਲਾ ਜ਼ਿਲ੍ਹਾ।
ਬਰਨਾਲੇ ਦੇ ਨਾਲ ਹੀ। ਦੋਸਤੋ, ਦੋਨੇ ਪੂਰੀਆਂ ਜ਼ਬਰਦਸਤ ਝੋਟੀਆਂ ਨੇ ਤੇ ਰੇਟ ਬਾਈ ਨੇ ਜੈਨੂਅਨ ਕਰੇ ਨੇ। ਜਿਹਨੂੰ ਵੀ ਇਹਨਾਂ ਦੋਹਾਂ ਝੋਟੀਆਂ 'ਚ ਦੋਸਤੋ ਕੋਈ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਮੌੜ ਮੰਡੀ ਦੇ ਜ਼ਬਰਦਸਤ ਨਗੀਨੇ ਹੋਰ ਦਿਖਾਉਣੇ ਆ। ਇੱਕ ਰੋਸ਼ੇ ਪੰਜ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ। ਥਣ ਥੁਣ ਪੂਰਾ ਕੰਮ ਦਾ ਲੱਗਿਆ ਝੋਟੀ ਦੇ, ਕੱਦ ਕਾਠ ਬਹੁਤ ਆ, ਪੂਰੀ ਜਾਨ ਵਾਲੀ ਝੋਟੀ ਆ, ਪੂਰੀ ਡਬਲ ਝੋਟੀ ਆ। ਜੋ ਤੁਰੂਗੀ ਕਰ ਲਿਓ ਜੱਜਮੈਂਟ ਹਵਾਨੇ ਦੀ ਤੁਸੀਂ। ਬਾਕੀ ਡਿਟੇਲ ਆਪਾਂ ਪੁੱਛਾਂਗੇ ਬਾਈ ਹੋਰਾਂ ਨੂੰ। ਤੋਰੀ ਬਾਈ, ਤੋਰੀ ਅੱਗੇ ਨੂੰ ਮਾੜੀ ਜੀ। ਬਾ ਘੁਮਾ ਲਓ ਜੀ ਇੱਥੋਂ, ਇਧਰਲੇ ਪਾਸੇ ਘੁਮਾ ਲਿਓ। ਕਿੰਨਵੇਂ ਸੂਏ ਸੂਆ ਝੋਟੀ ਜੀ ਇਹ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਸੂਈ 15 ਨਾਲ ਜੀ।
ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਹੈਗਾ 13-14 ਕਿਲੋ।
ਰੇਟ ਕੀ ਆ ਜੀ?
ਰੇਟ 1.20।
ਕਿੰਨੇ ਦੀ ਛੱਡ ਦੋਗੇ ਲਾਸਟ ਫਿਕਸ ਰੇਟ?
ਲਾਸਟ 1 ਲੱਖ ਦੀ।
ਅੰਦਰ ਅੰਦਰ ਹੋ ਜੂਗੀ ਮੌਕੇ ਤੇ?
ਨਾ ਨਾ ਨਾ, ਨਹੀਂ ਨਹੀਂ।
ਹੋ ਜੂ ਮੌਕੇ ਤੇ। ਨੰਬਰ ਬੋਲ ਦਿਓ।
ਆਵਾ 98899 74037।
ਹਾਂ, ਫੋਨ ਨੰਬਰ। ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
98899 74037।
ਹਾਂਜੀ, ਉਹ ਝੋਟੀ ਵੀ ਚਲਾ ਦਿਓ ਆਪਣੀ ਉਹ ਵੀ।
ਹੂੰ।
ਦੋਸਤੋ, ਲੱਖ ਦੇ ਨੇੜੇ ਤੇੜ ਹੋ ਜੂਗੀ ਝੋਟੀ, ਲੱਖ ਦੇ ਅੰਦਰ ਹੋ ਜੂ। ਲਾਣੇਦਾਰ ਲੱਖ ਰੁਪਈਆ ਕਹਿੰਦਾ, ਬਾਕੀ ਮੌਕੇ ਤੇ ਹੋ ਜੂਗੀ। ਨੰਬਰ ਮੈਂ ਵੀਡੀਓ 'ਚ ਹੀ ਲਾ ਦੂੰਗਾ, ਗੱਲਬਾਤ ਕਰ ਲਿਓ ਤੁਸੀਂ। ਤੇ ਬਾਕੀ ਆਹ ਝੋਟੀ ਤੁਰੂਗੀ ਜਦੋਂ ਇਹਦੇ ਹਵਾਨੇ ਦੀ ਕਰ ਲਿਓ ਜੱਜਮੈਂਟ। ਪੂਰੀ ਸ਼ਕੀਨ ਝੋਟੀ ਹੈ ਇਹ ਵੀ। ਬਾ ਕਮਾਲ ਹੋ ਜੀ।
ਤੇ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰਾ ਜ਼ਬਰਦਸਤ ਹਵਾਨਾ ਝੋਟੀ ਦਾ, ਤੇ ਥਣ ਥੁਣ ਦੇਖ ਸਕਦੇ ਹੋ ਪੂਰਾ ਟੌਪ ਦਾ ਲੱਗਿਆ ਤੇ ਪੂਰੀ ਸ਼ਕੀਨ ਝੋਟੀ ਆ ਦੋਸਤੋ। ਅਗਲੀ ਗੱਲਬਾਤ ਆਪਾਂ ਲਾਣੇਦਾਰ ਨਾਲ ਕਰਾ ਦਾਂਗੇ। ਆਈ ਲਾਣੇਦਾਰਾ ਦੱਸੀ ਇਹਦੇ ਬਾਰੇ। ਹਾਂਜੀ, ਇਹ ਝੋਟੀ ਕਿੰਨਵੇਂ ਸੂਏ ਸੂਈ ਆ ਜੀ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਏ ਜੀ 10 ਕਿਲੋ।
ਦੁੱਧ ਕਿੰਨਾ ਕੁ ਤਿਆਰ ਆ ਇਹ ਥੱਲੇ?
ਦੁੱਧ ਹੈਗਾ 13 ਕਿਲੋ ਜੀ।
13 ਤਿਆਰ ਆ ਜੀ। ਇਹਦਾ ਰੇਟ ਕੀ ਆ ਜੀ?
ਇਹਦਾ ਰੇਟ 1.5 ਜੀ।
ਇਹ ਕਿੰਨੇ ਦੀ ਹੋ ਜੂ?
ਇਹ ਹੋ ਜੂ 95 ਦੀ।
85 85 ਦੀ ਨਹੀਂ ਹੁੰਦੀ ਮੌਕੇ ਤੇ ਹੈ?
ਨਹੀਂ ਜੀ, 90 ਦੀ ਹੋਊਗੀ ਜੀ, 90 ਦੀ।
ਅੱਛਾ, ਨੰਬਰ ਉਹੀ ਤੁਹਾਡੇ ਵਾਲੇ ਨੰਬਰ ਦੀ ਹੋ ਜੂ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ ਦੋਸਤੋ, ਦੋਨੇ ਝੋਟੀਆਂ ਤੋਂ ਜਿਹੜੀ ਪਸੰਦ ਆਊਗੀ ਲਾਣੇਦਾਰ ਵਾਲੇ ਨੰਬਰ ਦੀ ਗੱਲਬਾਤ ਕਰਕੇ ਖਰੀਦ ਲਿਓ। ਆ ਜਾਓ, ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਣੇ ਆ ਜ਼ਬਰਦਸਤ ਨਗੀਨਾ ਕੋਈ। ਤੋਰੀ ਮੜੀ ਜੀ, ਤੋਰੀਆਂ ਨੂੰ। ਮੌੜ ਮੰਡੀ ਮੰਨੀ ਜਾਂਦੀ ਆ ਦੋਸਤੋ, ਪੂਰੀਆਂ ਵੱਡੀਆਂ ਡਬਲ ਝੋਟੀਆਂ, ਪੰਜਾਬ, ਹਰਿਆਣਾ, ਰਾਜਸਥਾਨ ਦਾ ਮਾਲ ਆਉਂਦਾ ਇੱਥੇ। ਆ ਝੋਟੀ ਦੇਖ ਸਕਦੇ ਹੋ ਕੈਮਰੇ 'ਚ ਤੁਸੀਂ ਕਿੱਡਾ ਕੱਦ ਵੱਡਾ, ਤੇ ਬਾਕੀ ਬਾਈ ਨੂੰ ਨੇੜੇ ਖੜਾ ਕੇ ਕਰਾਵਾਂਗੇ ਅੰਦਾਜ਼ਾ ਵੀ ਕਿੰਨਾ ਕੁ ਕੱਦ ਹੋਊਗਾ ਝੋਟੀ ਦਾ।
ਹਾਂ ਜੀ, ਹਾਂ ਜੀ, ਹਾਂ।
ਬਾਹ ਮੋੜ ਲਓ ਜੀ। ਤੇ ਆ ਜਾਓ ਦੋਸਤੋ, ਡਿਟੇਲ ਪੁੱਛਦੇ ਆ ਬਾਈ ਨੂੰ। ਪੂਰੇ ਡਬਲ ਕੱਦ ਕਾਠ ਦੀ ਝੋਟੀ ਆ ਬਾਈ। ਨਾਲ ਨੂੰ ਹੋਈ ਝੋਟੀ ਤੇ ਮਾੜਾ ਜਿਹਾ। ਦੋਸਤੋ, ਕੱਦ ਦਾ ਅੰਦਾਜ਼ਾ ਤੁਸੀਂ ਇੱਥੇ ਤੋਂ ਲਾ ਸਕਦੇ ਹੋ ਵੀ ਝੋਟੀ ਦਾ ਕਿੱਡਾ ਡਬਲ ਕੱਦ ਆ। ਬਾਈ ਆਪਣੀ ਹਾਈਟ ਕਿੰਨੀ ਹੋਊ?
6 ਫੁੱਟ ਆ ਵੀਰੇ।
6 ਫੁੱਟ ਆ।
ਹਾਂਜੀ
ਝੋਟੀ ਦੀ ਕਿੰਨੀ ਕੁ ਹੋਊਗੀ? 5.5 ਦੇ ਕਰੀਬ ਹੋਊ ਮੇਰਾ ਖਿਆਲ ਹੈ।
ਵੀਰੇ, 5 ਫੁੱਟ 3, 5 ਫੁੱਟ 3 ਇੰਚ ਦੇ ਕਰੀਬ
5 ਫੁੱਟ ਤੋਂ ਬਾਹਰ ਆ ਦੋਸਤੋ ਕੱਦ ਕਾਠ, ਪੂਰੀ ਡਬਲ ਝੋਟੀ ਆ ਜਾਨ ਵਾਲੀ। ਬਾਈ ਸੂਈ ਹੋਈ ਆ ਕਿ ਸੂਣ ਵਾਲੀ ਆ?
ਸੂਈ ਹੋਈ ਹੈ ਵੀਰੇ, ਅੱਜ ਤੀਜਾ ਦਿਨ ਹੈ ਸੂਈ ਨੂੰ।
ਕਿੰਨਵੇਂ ਸੂਏ ਸੂਈ ਆ ਜੀ?
ਦੂਜੇ ਸੂਏ ਸੂਈ ਹੈ ਵੀਰੇ।
ਅੱਛਾ, ਕਿੰਨੀ ਕੁ ਬੋਲੀ ਹੋਊ ਬਾਈ?
ਵੀਰੇ ਬੋਲੀ ਹੁਣ 12-13 ਕਿਲੋ ਹੈ, ਪਹਿਲੇ ਸੂਏ ਦੁੱਧ 17 ਕਿਲੋ ਕੱਢਿਆ ਹੋਇਆ।
ਅੱਛਾ ਜੀ।
ਹਾਂਜੀ।
ਬਾਈ ਰੇਟ ਕੀ ਕਰਦੇ ਹੋ ਇਹਦਾ?
ਰੇਟ ਵੀਰੇ ਦਾ 2 ਲੱਖ ਡਿਮਾਂਡ ਕਰਦੇ ਆ।
2 ਲੱਖ। ਕਿੰਨੇ ਦੀ ਛੱਡ ਦੋਗੇ ਫਿਕਸ ਰੇਟ?
ਇਹ ਵੀਰੇ ਫਿਕਸ ਰੇਟ ਹਾਂ ਨਾ 160 ਦੀ ਛੱਡਣੀ
ਹੋ ਜੂ 40 ਚੁਲੀ ਦੀ?
ਵੀਰੇ। ਆ ਤੁਹਾਡੇ ਬਾਈਆਂ ਕੋਲ ਹੀ ਚੱਲ ਰਿਹਾ ਸੌਦਾ, ਹੁਣ ਤੁਹਾਨੂੰ ਕੀ ਦੱਸੀਏ।
ਕੀ ਲਾਈ ਜਾਂਦੇ ਨੇ ਇਹ?
ਇਹਦਾ ਜ਼ਿਆਦਾ ਫਰਕ ਨਾਲ ਲਾਉਂਦੇ ਨੇ ਵੀਰੇ, ਇਹ ਤਾਂ 1.15 20 ਦੀ ਭਾਲਦੇ ਨੇ ਬਾਈ।
ਅੱਛਾ, ਨੰਬਰ ਬੋਲ ਦਿਓ ਬਾਈ।
ਹਾਂਜੀ। 90563 30331।
ਹਾਂਜੀ, ਇੱਕੋ ਹੀ ਆ ਕਿ ਹੋਰ ਝੋਟੀ ਵੀ ਲਿਆਓ ਬਾਈ ਕੋਈ?
ਇੱਕ ਹੀ ਹੈ ਵੀਰੇ।
ਠੀਕ ਆ ਜੀ।
ਹਾਂਜੀ।
ਦੋਸਤੋ, ਪੂਰੀ ਡਬਲ ਝੋਟੀ ਆ, ਹਵਾਨੇ ਦੀ ਧੱਕ ਅੰਦਰ ਨੂੰ ਜ਼ਰੂਰ ਆ, ਦੇਖ ਸਕਦੇ ਹੋ ਉਧਰ ਤੋਂ। ਕੱਦ ਵੱਡ ਬਹੁਤ ਜ਼ਿਆਦਾ ਝੋਟੀ ਦਾ, 5 ਫੁੱਟ ਤੋਂ ਬਾਹਰ ਕੱਦ ਆ ਦੋਸਤੋ। ਬਾਕੀ ਮੌੜ ਮੰਡੀ ਤੇ ਰਾਮਪੁਰਾ ਮੰਡੀ, ਇਹ ਮੰਡੀਆਂ ਮੰਨੀਆਂ ਜਾਂਦੀਆਂ ਨੇ ਦੋਸਤੋ, ਇੱਥੇ ਚੰਗੇ ਜਾਨਵਰ ਆਉਂਦੇ ਨੇ।
ਜੇ ਕਿਸੇ ਨੇ ਮਿਲਣਾ ਹੋਵੇ ਵੀਰੇ, ਦੜਬਾ ਮੰਡੀ ਦੇ ਨੇੜੇ ਮਿਲ ਸਕਦਾ ਹੈ, ਸੰਗਰੂਰ ਜ਼ਿਲ੍ਹਾ ਆਪਣਾ, ਪਿੰਡ ਬਾਸੀ ਅਰਕ ਵੀਰੇ, ਤਹਿਸੀਲ ਭਵਾਨੀਗੜ੍ਹ।
ਕਿਹੜਾ ਪਿੰਡ ਆ ਬਾਈ? ਬਸ। ਅੱਛਾ, ਬਾਕੀ ਜੇ ਕਿਸੇ ਨੂੰ ਫਿੱਟ ਆਉਂਦੀ ਆ ਘਰੇ ਆ ਕੇ ਤਸੱਲੀ ਕਰਨੀ ਚਾਹੇ ਕਰਾ ਦੋਗੇ?
ਹਾਂ ਵੀਰੇ, ਤਸੱਲੀ ਕਰ ਸਕਦਾ।
ਬਾਕੀ ਇੱਕ ਵਾਰੀ ਝੋਟੀ ਮੈਂ ਫੇਰ ਦਿਖਾਉਣਾ ਦੋਸਤੋ ਤੁਹਾਨੂੰ, ਕੱਦ ਕਾਠ ਦੇਖ ਸਕਦੇ ਹੋ, ਪੁੱਠੇ ਦੀ ਚੜਾਈ ਦੇਖ ਸਕਦੇ ਹੋ, ਝੋਟੀ ਦੀ ਪੂਰੀ ਡਬਲ ਆ, ਕਿਸੇ ਪੱਖੋਂ ਝੋਟੀ 'ਚ ਕੋਈ ਕਮੀ ਨਹੀਂ ਹੈਗੀ। ਤੇ ਬਾਕੀ ਬਾਈ ਨੇ ਰੇਟ ਵੀ ਠੀਕ ਕਰਿਆ, ਤੇ ਬਾਕੀ ਆ ਮੰਡੀ ਦੀ ਵਿਕ ਜਾਣਾ ਜਾਨਵਰ ਤੇਰਾ।
ਹਾਂਜੀ ਹਾਂ, ਤਕਰੀਬਨ।
ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਹੋਰ ਦਿਖਾਉਣੇ ਆ ਜਾਨਵਰ ਚੰਗੇ ਚੰਗੇ। ਗੰਨਾ ਕੱਢ ਕੇ ਚੱਲਦੇ ਹਾਂ। ਚੱਲ ਚੱਲ।
ਮੋੜ ਲਓ ਜੀ। ਕੱਦ ਕਾਠ ਵਾਲੀ ਝੋਟੀ ਆ ਦੋਸਤੋ ਇਹ ਵੀ, ਥਣ ਹਵਾਨੇ ਦੀ ਚੰਗੀ ਆ। ਬਾਕੀ ਮੌੜ ਮੰਡੀ ਤੇ ਦੋਸਤੋ ਚੰਗਾ ਜਾਨਵਰ ਹੀ ਆਉਂਦਾ, ਜ਼ਿਆਦਾ ਜਾਨਵਰ ਚੰਗੇ ਪਹੁੰਚਦੇ ਨੇ ਇੱਥੇ, ਪੰਜਾਬ, ਹਰਿਆਣਾ, ਰਾਜਸਥਾਨ ਦੇ ਜਾਨਵਰ ਆਉਂਦੇ ਨੇ। ਇੱਕ ਵਾਰੀ ਹਵਾਨਾ ਹਵੂਨਾ ਦੇਖ ਲਓ, ਪੂਰਾ ਜ਼ਬਰਦਸਤ ਆ ਦੋਸਤੋ, ਕੱਦ ਵਿੱਡ ਬਹੁਤ ਆ ਝੋਟੀ ਦਾ। ਤੇ ਬਾਕੀ ਅੱਗੇ ਤੋਂ ਹਵਾਨਾ ਦਿਖਾ ਦੇਣਾ ਦੋਸਤੋ ਤੁਹਾਨੂੰ, ਨਾੜਾਂ ਨੂੜਾਂ ਬਹੁਤ ਨੇ ਹਵਾਨੇ ਤੇ। ਤੇ ਅਗਲੀ ਗੱਲਬਾਤ ਆਪਾਂ ਬਾਈ ਨਾਲ ਕਰਾ ਦਾਂਗੇ ਤੁਹਾਡੀ ਦੋਸਤੋ, ਬਾਈ ਨਾਲ ਕਰਾਉਣੇ ਆ ਗੱਲਬਾਤ ਝੋਟੀ ਦੀ ਕੀ ਡਿਟੇਲ ਆ। ਬਾਈ ਨਾਮ ਦੱਸੋ ਪਹਿਲਾਂ।
ਸੰਦੀਪ ਸਿੰਘ ਜੀ।
ਪਿੰਡ ਜੀ?
ਗਹਿਰੀ ਭਾਗੀ ਜੀ।
ਕਿਹੜਾ ਜੀ?
ਗਹਿਰੀ ਭਾਗੀ, ਗਹਿਰੀ ਭਾਗੀ।
ਇਹ ਕਿੱਥੇ ਜਾ ਬਾਈ?
ਇਹ ਬਠਿੰਡੇ ਕੋਲੇ ਜੀ।
ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ।
ਹਾਂਜੀ
ਬਾਈ ਤੁਹਾਡੇ ਇਲਾਕੇ ਦੀ ਇਹ ਜ਼ਬਰਦਸਤ ਮੰਡੀ ਹੈ ਇੱਕ ਰਾਮਪੁਰਾ ਫੂਲ ਹਨਾ, ਇੱਥੇ ਜਾਨਵਰ ਟੌਪ ਦੀ ਆਉਂਦੇ ਨੇ, ਮੇਰਾ ਖਿਆਲ ਪੰਜਾਬ, ਹਰਿਆਣਾ, ਰਾਜਸਥਾਨ ਦਾ ਜਾਨਵਰ ਆਉਂਦਾ ਹਨਾ।
ਹਾਂਜੀ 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 ਹਾਂਜੀ।
ਬਾਈ ਇਹ ਝੋਟੀ ਕਿੰਨਵੇਂ ਸੂਈ ਆਪਣੀ?
ਇਹ ਝੋਟੀ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ 5-6 ਦਿਨ ਹੋ ਗਏ।
ਕਿੰਨੀ ਕੁ ਬੋਲੀ ਤਿਆਰ ਹੋਊ ਬਾਈ ਹੁਣ?
14 ਕਿਲੋ ਤਿਆਰ ਆ ਜੀ।
ਰੇਟ ਬਾਈ ਇਹਦਾ?
ਰੇਟ 1.30 ਜੀ।
ਰੇਟ ਜ਼ਿਆਦਾ ਨਹੀਂ ਕਰੀ ਜਾਂਦਾ ਯਾਰ?
ਨਹੀਂ ਜ਼ਿਆਦਾ ਬਾਈ, ਨਹੀਂ ਜ਼ਿਆਦਾ ਜੀ।
ਹੈਂ? ਕਿੰਨੇ ਦੀ ਛੱਡ ਦੋਗੇ ਫਿਕਸ ਰੇਟ?
1.15 ਦੇ ਦਾਂਗੇ ਜੀ, 1.15 ਦੇ ਦਾਂਗੇ, ਮੌਕੇ 'ਤੇ ਕਰ ਲਾਂਗੇ ਜੀ।
ਹੈਂ? ਲੱਖ ਲੁੱਖ ਦੇ ਨੇੜੇ ਹੋ ਜੂ? ਨੰਬਰ ਬੋਲ ਦਿਓ ਬਾਈ।
97806 ਜੀ, 38430 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ ਇੱਕ ਵਾਰੀ ਝੋਟੀ ਦਾ ਮੂੰਹ ਮੱਥਾ ਫੇਰ ਦਿਖਾ ਦੇਣਾ, ਚੰਗੀ ਆ ਝੋਟੀ, ਜਾਨ ਵਾਲੀ ਆ, ਹਵਾਨਾ ਹਵੂਨਾ ਚੰਗਾ ਦੋਸਤੋ। ਆ ਬੱਚਾ ਬੈਠਾ, ਕੱਚੀ ਇਹ ਸੂਈ ਹੋਈ ਆ ਝੋਟੀ।
1.30 ਜੀ।
ਤੇ ਬਾਕੀ ਦੇ ਫੋਨ ਤੇ ਦੋਸਤੋ ਬਾਈ ਨਾਲ ਕਰ ਲਿਓ ਗੱਲਬਾਤ। ਹਵਾਨਾ ਦੇਖ ਲਓ ਇਧਰੋਂ ਅੱਗੇ ਤੋਂ ਚੰਗਾ ਹਵਾਨਾ ਤੇ ਜਾਨ ਵਾਲੀ ਝੋਟੀ ਆ ਦੋਸਤੋ। ਆ ਇੱਕ ਝੋਟੀ ਦਾ ਸੌਦਾ ਹੋ ਗਿਆ ਦੋਸਤੋ, ਪਾਸ ਲੱਗ ਰਹੇ ਨੇ ਕਰਨਾ, ਬਾਹਰ ਜਾਊਗੀ ਮੇਰਾ ਖਿਆਲ ਆ। ਬਾਕੀ ਜਦੋਂ ਪਾਸ ਕਰੂਗਾ ਬਾਈ ਉਸ ਤੋਂ ਬਾਅਦ ਪੁੱਛਾਂਗੇ ਕੀ ਗੱਲਬਾਤ ਆ, ਤੇ ਬਾਕੀ ਰੇਟ ਵੀ ਪੁੱਛਾਂਗੇ ਇਹਨੂੰ ਕਿੰਨੇ ਦੀ ਲੈਤੀ ਆ। ਬਾਕੀ ਝੋਟੀ ਚੰਗੀ ਆ ਦੋਸਤੋ, ਸਿੰਗ ਸੁੰਗ ਕੁੰਡਾ, ਪੂਰੀ ਸ਼ਕੀਨ ਝੋਟੀ ਆ, ਕੱਦ ਕਾਠ ਵਾਲੀ ਆ। ਜੇ ਭਲੂਣ ਝੋਟੀ ਸੂਈ ਹੋਈ ਆ ਮੇਰਾ ਖਿਆਲ ਆ, ਭਲੂਣ ਹੀ ਸੂਈ ਆ ਲੈਣ ਤੇਰਾ।
ਹਾਂਜੀ ਹਾਂਜੀ, ਪਲੋਲ।
ਲੈ ਬੰਦਾ ਦੂਜਾ ਬਹਿ ਗਿਆ, ਬੰਦੇ ਇਹ ਪੂਰੀ ਤਸੱਲੀ ਕਰਕੇ ਲੈਂਦੇ ਨੇ ਹਰੇਕ ਮੰਡੀ ਤੋਂ ਜਾਨਵਰ। ਕਿੰਨੇ ਕਿੰਨੇ ਸੂਈ ਹੋਈ ਆ ਲੈਣ ਤੇਰਾ ਇਹ?
ਜਿਹੜਾ ਪਰਸੋਂ ਰਾਤ ਨੂੰ
ਅੱਛਾ ਪਰਸੋਂ। ਭਲੂਣ ਝੋਟੀ ਆ ਦੋਸਤੋ, ਲੈਣਦਾਰ ਕਹਿੰਦਾ ਪਰਸੋਂ ਰਾਤ ਨੂੰ ਸੂਈ ਆ। ਭਲੂਣ ਝੋਟੀਆਂ ਤਕਰੀਬਨ 1.5 ਮਹੀਨੇ ਤੇ ਜਾ ਕੇ ਬਣਦੀਆਂ ਨੇ, ਅਸਲ ਤਿਆਰੀ ਕਰਦੀਆਂ ਨੇ। ਲੈ ਬਾਕੀ ਤੋੜ ਕੇ ਦਿਖਾਉਣਗੇ ਤੁਹਾਨੂੰ ਇੱਕ ਵਾਰੀ, ਜਦੋਂ ਤੁਰੂਗੀ ਝੋਟੀ ਦੇਖ ਲਿਓ, ਕਮਾਲ ਦੀ ਝੋਟੀ ਆ, ਪੂਰੀ ਪੂਰੀ ਸ਼ਕੀਨ ਆ। ਤੋਰੀਆਂ ਇਹਨੂੰ ਮਾੜੀ ਜੀ। ਝੋਟੀ ਵੀ ਕੱਚੀ ਆ ਦੋਸਤੋ, ਮੇਰਾ ਖਿਆਲ ਆ ਦੰਦਾਂ 'ਚ ਹੀ ਹੋਊਗੀ ਅਜੇ। ਤੋਰੀ ਤੋਰੀ ਮਾੜੀ। ਹਵਾਨਾ ਦੋਸਤੋ ਚੰਗਾ ਬਣਾਊਗੀ 40-45 ਦਿਨ ਤੇ ਬਾਕੀ ਜਦੋਂ ਝੋਟੀ। ਥਣ ਜ਼ਰੂਰ ਥੋੜਾ ਜਿਹਾ ਗਹਿਰਾ ਲੱਗਿਆ।
ਬਾ ਮੋੜ ਲੈ। ਤੇ ਬਾਕੀ ਪੁੱਛਾਂਗੇ ਇਹਨਾਂ ਨੂੰ ਕਿੰਨੀਆਂ ਕੁ ਝੋਟੀਆਂ ਅੱਜ ਲੈਤੀਆਂ ਨੇ। ਚੰਗੀ ਆ ਝੋਟੀ ਦੋਸਤੋ, ਘੋੜੀ ਵਰਗੀ ਝੋਟੀ ਆ, ਪੂਰੀ ਜ਼ਬਰਦਸਤ ਆ। ਨਾਮ ਦੱਸ ਕੀ ਆ?
नाम अमित।
ਉੱਚੀ ਬੋਲੋ।
अमित अमित।
ਕਿੱਥੋਂ ਆਏ ਹੋ?
आगरा।
ਆਗਰਾ ਜਾ ਰਿਹਾ ਝੋਟੀ ਇਹ?
हाँ यस।
ਕਿੰਨੀਆਂ ਝੋਟੀਆਂ ਲੈ ਲਈਆਂ?
हाँ लेनी है 6।
ਇੱਕ ਹੀ ਲਈ ਆ ਜੇ?
दो लेनी।
ਦੋ ਲੈ ਲਈਆਂ। ਕਿੰਨੇ ਦੀ ਲੈਤੀ ਆ, ਸਹੀ ਦੱਸੀ ਦਰਸ਼ਕਾਂ ਨੂੰ।
एक 15 के लिए।
1.15 ਦੀ। ਪੱਕੀ ਗੱਲ ਆ ਲੈਣੇਦਾਰ, 1.15 ਦੀ ਵੇਚੀ ਆ।
ਉਹ ਬੰਦੇ ਨੇ ਸੌਦਾ ਕਰਿਆ, ਮੈਨੂੰ ਪਤਾ ਨਹੀਂ।
ਉਰੇ ਆ, ਉਰੇ ਆ।
ਦੱਸੀ ਮਾੜਾ ਬੋਲ ਤੂੰ।
ਦੋਸਤੋ, ਆ ਬਾਈ ਨੇ ਸੌਦਾ ਕਰਾਇਆ, ਇਹਨੂੰ ਪੁੱਛਦੇ ਕਿੰਨੇ ਦੀ ਦਵਾਤੀ ਝੋਟੀ ਇਹਨਾਂ ਨੂੰ?
ਝੋਟੀ ਇਹਨਾਂ ਨੂੰ ਦਵਾ ਦੀ 1.15 ਦੀ।
1.15 ਦੀ।
ਹਾਂਜੀ।
ਮੈਨੂੰ ਆਦੀ ਮੰਗਦੇ ਝੂਠ ਬੋਲਦਾ ਇਹ, ਤੈਨੂੰ ਤਾਂ ਬੁਲਾਇਆ ਸੀ।
ਨਾ ਨਾ, 1.15 ਦੀ ਜਿਹੜੀ ਗੱਲ ਹੋਈ।
ਕਿੱਥੇ ਆਗਰਾ ਜਾਊਗੀ?
आगरा जाएगी आगरा।
ਹਾਂ, ਉਹ ਇਹਨਾਂ ਨੂੰ
ਕਿੰਨੀਆਂ ਝੋਟੀਆਂ ਚੱਕੋਗੇ ਅੱਜ ਉਰੋਂ?
6 लेंगे 6।
ਹਰੇਕ ਮੰਡੀ ਆਉਣਾ ਮੇਰਾ ਖਿਆਲ ਆ ਨਾ।
या वीरे।
ਡੈਰੀ ਆ ਆਪਣੀ ਉਧਰ ਜਾਂ ਵਪਾਰ ਕਰਦੇ ਹੋ?
डेयरी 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 व्यापार भी कर लेते हैं, डेयरी भी है।
ਨੰਬਰ ਬੋਲ ਦਿਓ ਆਪਣਾ, ਜੇ ਉਧਰ ਝੋਟੀ ਚਾਹੀਦੀ ਹੋਵੇ ਕਿਸੇ ਨੂੰ।
6397422950।
ਇੱਕ ਵਾਰੀ ਫਿਰ ਬੋਲੋ।
और 98 कहाँ बोल दो, बोल
ਹੂੰ
ਬੋਲ।
दिया, बोल दे बोल दे।
ਬੋਲ ਦੇ ਤੂੰ ਬੋਲੀ।
ले मैं दोबारा बोल दूँ।
ਹਾਂ,
8958828350।
ਠੀਕ ਆ ਜੀ ਦੋਸਤੋ, ਆ ਬਾਈ ਨੇ ਸੌਦਾ ਕਰਾਇਆ, ਇਹਦਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਹੀ ਪੁੱਛਾਂਗੇ। ਤੇ ਬਾਕੀ ਜਿਹਨੇ ਬਾਹਰ ਤੋਂ ਬਾਹਰ ਲੈਣ ਆਉਂਦੇ ਨੇ, ਬਾਈ ਨਾਲ ਕਨੈਕਟ ਕਰ ਸਕਦੇ ਨੇ। ਬਾਈ ਨੰਬਰ ਦੱਸ ਦਿਓ ਆਪਦਾ।
98159 81482।
ਹਾਂਜੀ, ਰਹਿਣ ਰੂਣ ਦਾ ਹੈ ਪ੍ਰਬੰਧ ਜੇ ਬੰਦੇ ਆਉਂਦੇ ਨੇ ਬਾਈ ਬਾਹਰੋਂ?
ਨਾ, ਆਪਣੇ ਕੋਲ ਨਹੀਂ ਆਉਂਦੇ ਬੰਦੇ।
ਅੱਛਾ
ਹਾਂ, ਆਪਾਂ ਤਾਂ ਆਪ ਲੈ ਵੇਚ ਕਰਦੇ ਹਾਂ ਮਈਆਂ ਦੀ।
ਠੀਕ ਆ ਜੀ, ਉਹ ਤੁਸੀਂ ਉੱਦਾਂ ਹੀ ਦਬਾਤੀ ਬਾਈ ਨੂੰ।
ਹਾਂ, ਆਪਾਂ ਇਹਨਾਂ ਉੱਦਾਂ ਹੀ ਸੌਦਾ ਕਰਾਦਾ, ਝੋਟੀ ਇਹਨਾਂ ਬਾਈਆਂ ਦੀ।
ਅੱਛਾ, ਉੱਦਾਂ ਆਪਣਾ ਵਪਾਰ ਦਾ ਹੀ ਕੰਮ ਆ।
ਹਾਂ, ਇਹ ਤਾਂ ਕੋਲੇ ਗੁਆਂਢੀ ਸੀ, ਮੈਂ ਸੌਦਾ ਕਰਾਦਾ ਯਾਰ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਇਹਨਾਂ ਨਾਲ ਦਰਾਜ ਹੈ ਨਹੀਂ ਸੀ, ਆਪਾਂ ਕਰਾਤਾ।
ਬਾਕੀ ਦੋਸਤੋ ਅੱਗੇ ਲੈ ਕੇ ਚੱਲਦੇ ਹਾਂ। ਇੱਕ ਆਹ ਖੜੀ ਆ ਪੂਰੀ ਜ਼ਬਰਦਸਤ ਝੋਟੀ, ਇਹਦਾ ਹਵਾਨਾ ਹਵੂਨਾ ਦੇਖ ਸਕਦੇ ਹੋ, ਪੂਰਾ ਡਬਲ ਹੈ। ਥਣ ਥੂਣ ਦੇਖ ਸਕਦੇ ਹੋ, ਐਨ ਖੜਾ ਜਮਾ ਕੱਲਾ ਕੱਲਾ। ਐਨ ਨੂੰ ਚਲਾ ਦੇ। ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੇ ਸੋਹਣੇ ਹਵਾਨੇ ਦੀ ਆ। ਥਣ ਜਿਹੜਾ ਕੱਲਾ ਕੱਲਾ ਲੱਗਿਆ ਪੂਰੀ ਦੂਰੀ ਤੇ। ਮੈਂ ਮੋੜ ਲਓ ਜੀ। ਬਾਕੀ ਡਿਟੇਲ ਆਪਾਂ ਪੁੱਛਾਂਗੇ ਬਾਈ ਨੂੰ ਕੀ ਗੱਲਬਾਤ ਆ, ਕਿੰਨੇ ਕੁ ਪੈਸੇ ਮੰਗਦਾ ਝੋਟੀ ਦੇ। ਬਾਕੀ ਥਣ ਥੁਣ ਝੋਟੀ ਦੇ ਦੋਸਤੋ ਪੂਰੀ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ ਤੇ ਚੌੜੇ ਹਵਾਨੇ ਦੀ ਆ, ਜੋਸ਼ ਵਾਲਾ ਹਵਾਨਾ। ਇੱਧਰ ਤੋਂ ਕੋਸ਼ਿਸ਼ ਕਰੂੰਗਾ ਥਣ ਦਿਖਾਉਣ ਦੀ। ਇੱਧਰ ਤੋਂ ਦੇਖ ਸਕਦੇ ਹੋ ਨਾੜਾਂ ਨੂੜਾਂ ਬਹੁਤ ਨੇ ਤੇ ਥਣ ਆਪਸ ਦੇ ਵਿੱਚ ਦੂਰੀ ਤੇ ਲੱਗੇ ਨੇ ਪੂਰੀ ਤੇ। ਤੇ ਬਾਕੀ ਦਰਮਿਆਨੇ ਕੱਦ ਕਾਠ ਚ ਆ ਤੇ ਹਵਾਨੇ ਦੀ ਸਾਫ਼ ਆ ਦੋਸਤੋ ਝੋਟੀ। ਬਾਈ ਨਾਮ ਕੀ ਆ? ਕਿਹੜਾ ਬਾਈ? ਕਿੰਨਵੇਂ ਸੂਏ ਸੂਏ ਝੋਟੀ ਉਹ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਹੋ ਗਏ ਜੀ ਲਗਭਗ 15-16 ਦਿਨ ਹੋ ਗਏ।
ਦੁੱਧ ਕਿੰਨਾ ਕੁ ਹੋਊਗਾ ਹੁਣ?
ਦੁੱਧ 14 ਕਿਲੋ ਜੀ।
ਤਿਆਰ ਆ?
ਹਾਂਜੀ।
ਰੇਟ?
ਰੇਟ 1 ਦਸ ਜੀ।
ਬਾਕੀ ਤੁਹਾਡੇ ਨੰਬਰ ਤੇ ਹੀ ਹੋ ਜੂ ਗੱਲ।
ਹਾਂਜੀ।
ਦੋਸਤੋ ਇੱਕ ਪਹਿਲਾਂ ਦਿਖਾਈ ਦੀ ਝੋਟੀ ਬਾਈ ਦੀ, ਇੱਧਰਲੀ ਝੋਟੀ ਉਹੀ ਨੰਬਰ ਚੱਲੂਗਾ ਬਾਈ ਦਾ ਦੋਹੇ ਝੋਟੀਆਂ ਤੇ। ਜਿਹਨੂੰ ਦੋਨਾਂ ਚੋਂ ਕੋਈ ਪਸੰਦ ਆਊਗੀ ਗੱਲਬਾਤ ਕਰ ਲਿਓ। ਬਾਕੀ ਬੰਦਾ ਆਇਆ ਇੱਕ ਸੌਦਾ ਕਰਨ, ਦੱਬੀ ਜਾਂਦਾ ਹੱਥ ਜਾਂ ਬਾਈ ਦਾ।
ਇੱਕ ਦਸ ਕਰੀ ਜਾਂਦਾ, ਇੱਕ ਦਸ ਭਾਈ।